ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ Punjab TV Prime ਤੇ ਮੈਂ ਹਾਂ ਰਕੇਸ਼ ਸਿੰਘ ਰਾਣਾ। ਬੀਤੇ ਕੱਲ੍ਹ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਇੱਕ ਲੈਪਰਡ ਕੁੱਤੇ ਉੱਤੇ ਅਟੈਕ ਕਰਦਾ ਹੈ ਤੇ ਉਸ ਦੀ ਵੀਡੀਓ ਬਣਾ ਲਈ ਜਾਂਦੀ ਹੈ। ਅਸੀਂ ਮੌਜੂਦ ਹਾਂ ਉਸ ਸਥਾਨ ਉੱਤੇ, nangal ਤੋਂ ਭਾਖੜਾ ਰੋਡ ਉੱਤੇ ਜਸ ਹਸਪੀਟਲ ਦੇ ਲਾਗੇ ਬਿਲਕੁਲ ਇਹ ਸਥਾਨ ਹੈ। ਤੁਸੀਂ ਵੇਖ ਸਕਦੇ ਹੋ, ਠੀਕ ਇਹ ਉਹੀ ਸਪੋਟ ਹੈ ਜਿਸ ਜਗ੍ਹਾ ਉੱਤੇ ਲੈਪਰਡ ਸੀਗਾ। ਲੈਪਰਡ ਨੇ ਇਸ ਜਗ੍ਹਾ ਉੱਤੇ ਕੁੱਤੇ ਉੱਤੇ ਅਟੈਕ ਕੀਤਾ ਤੇ ਅਟੈਕ ਕਰਨ ਤੋਂ ਬਾਅਦ ਕਾਫੀ ਰੌਲਾ ਪੈ ਰਿਹਾ ਸੀ ਤੇ ਠੀਕ ਉਸ ਸਮੇਂ ਇੱਕ ਗੱਡੀ ਦੇ ਵਿੱਚ ਸਵਾਰ ਵਿਅਕਤੀ ਆਉਂਦਾ ਹੈ ਤੇ ਜਦੋਂ ਲਾਈਟ ਚਲਾਉਂਦਾ ਹੈ ਤਾਂ ਉਹ ਦੇਖਦਾ ਹੈ ਕਿ ਲੈਪਰਡ ਵੱਲੋਂ ਕੁੱਤੇ ਉੱਤੇ ਅਟੈਕ ਕੀਤਾ ਗਿਆ ਹੈ। ਉਹ ਵੀਡੀਓ ਬਣਾ ਲਈ ਜਾਂਦੀ ਹੈ। ਠੀਕ ਇਸੀ ਜਗ੍ਹਾ ਦੀ ਗੱਲ ਕਰਦੇ ਹਾਂ, ਜਦੋਂ ਲਾਈਟ ਪੈਂਦੀ ਹੈ ਲੈਪਰਡ ਦੇ ਤਾਂ ਲੈਪਰਡ ਕੁੱਤੇ ਨੂੰ ਛੱਡ ਕੇ ਬਿਲਕੁਲ ਇਸ ਸਾਈਡ ਨੂੰ ਚਲਾ ਜਾਂਦਾ ਹੈ ਤੇ ਜਦੋਂ ਕਿ ਕੁੱਤਾ ਇਸ ਗਲੀ ਦੇ ਵਿੱਚ ਨੂੰ ਵੜ ਜਾਂਦਾ ਹੈ, ਇਸ ਗਲੀ 'ਚੋਂ ਹੋ ਕੇ ਕੁੱਤਾ ਭੱਜ ਜਾਂਦਾ ਹੈ। ਬੇਸ਼ੱਕ ਅਸੀਂ ਕਹਿ ਸਕਦੇ ਹਾਂ ਕਿ ਇਹ ਜੋ ਜਗ੍ਹਾ ਹੈ ਬਿਲਕੁਲ ਆਬਾਦੀ ਦੇ ਵਿੱਚ ਹੈ, ਪਰ ਇੱਥੇ ਦੱਸਣਾ ਇਹ ਵੀ ਬਣਦਾ ਹੈ ਕਿ ਸ਼ਿਵਾਲਿਕ ਰੇਂਜ ਵੀ ਬਿਲਕੁਲ ਲਾਗੇ ਹੈ ਤੇ ਜੰਗਲਾਂ ਦੇ ਵਿੱਚ ਇਸ ਤਰ੍ਹਾਂ ਲੈਪਰਡ ਅਕਸਰ ਮਿਲਦੇ ਹੀ ਰਹਿੰਦੇ ਨੇ। ਤੇ ਸਥਾਨਕ ਵਸਨੀਕਾਂ ਨਾਲ ਵੀ ਗੱਲ ਕਰਦੇ ਆ ਤੇ ਸੰਬੰਧਿਤ ਵਿਭਾਗ ਨਾਲ ਵੀ ਇਸ ਸੰਬੰਧੀ ਗੱਲਬਾਤ ਕਰਦੇ ਆ ਤੇ ਉਹਨਾਂ ਤੋਂ ਜਾਣਦੇ ਆ ਕਿ ਆਖਿਰ ਜੋ ਲੈਪਰਡ ਹੈ ਕਿਵੇਂ ਦੇਖਿਆ ਗਿਆ, ਕਿਵੇਂ ਉਹਨਾਂ ਨੂੰ ਪਤਾ ਲੱਗਿਆ ਤੇ ਕਿਸ ਪ੍ਰਕਾਰ ਉਹਨਾਂ ਵੱਲੋਂ ਜੋ ਇੰਤਜ਼ਾਮ ਕੀਤੇ ਜਾ ਰਹੇ ਨੇ ਕਿ ਲੈਪਰਡ ਨੂੰ ਜਲਦ ਤੋਂ ਜਲਦ ਪਕੜਿਆ ਜਾਵੇ। local ਸਥਾਨਕ ਵਸਨੀਕ ਸਾਡੇ ਨਾਲ ਮੌਜੂਦ ਨੇ, ਉਹਨਾਂ ਤੋਂ ਜਾਣਦੇ ਆ ਕਿ ਆਖਿਰ ਜੋ ਲੈਪਰਡ ਵੇਖਿਆ ਗਿਆ ਹੈ ਉਸ ਨੂੰ ਵੇਖ ਕੇ ਕੀ ਉਹਨਾਂ ਦੇ ਮਨ ਦੇ ਵਿੱਚ ਵਿਚਾਰ ਆ ਰਹੇ ਨੇ। ਕੀ ਨਾਮ ਹੈ ਬ੍ਰਦਰ, ਸਭ ਤੋਂ ਪਹਿਲਾਂ ਦੱਸ ਦਿਓ।
ਸਰ, ਰਾਹੁਲ ਸ਼ਰਮਾ ਜੀ।
ਰਾਹੁਲ ਜੀ, ਇਹ ਦੱਸੋ, ਲੈਪਰਡ ਜਿਹੜਾ ਰਾਤ ਸਪੋਟ ਕੀਤਾ ਗਿਆ, ਦੇਖਿਆ ਗਿਆ, ਕੁੱਤੇ ਪਰ ਅਟੈਕ ਵਾਲੀ ਵੀਡੀਓ ਹੈ, ਉਹ ਕਿੱਥੇ ਦੀ ਹੈ, ਕਿਹੜੀ ਜਗ੍ਹਾ ਦੀ ਹੈ ਜੀ?
ਸਰ, ਇਹ ਹੈ ਸੁਸ਼ੀਲ ਮਾਰਗ ਦੀ ਔਰ ਇਹ ਹੈ ਆਰੇ ਦੇ ਬਿਲਕੁਲ ਸਾਹਮਣੇ।
ਆਰੇ ਦੇ ਬਿਲਕੁਲ ਸਾਹਮਣੇ?
ਹਾਂਜੀ।
ਇਹ ਉਹੀ ਜਗ੍ਹਾ ਹੈ ਜਿੱਥੇ ਦੀ ਵੀਡੀਓ?
ਹਾਂਜੀ, ਇੱਥੇ ਦੀ ਹੋਈ ਹੈ ਸਰ। ਇੱਥੇ ਅਵਾਰਾ ਕੁੱਤੇ ਵੀ ਆ, ਉਹ ਤਾਂ ਕਰਨੀ ਆ ਉਹਨੇ ਅਟੈਕ, ਬਾਕੀ ਇੱਥੇ ਤਾਂ ਆਤੇ जाते रहते हैं।
ਠੀਕ ਹੈ।
ਹਾਂਜੀ।
ਅਵਾਰਾ ਕੁੱਤਾ ਸੀਗਾ ਜਿਹਦੇ ਪਰ ਅਟੈਕ ਕੀਤਾ ਗਿਆ?
ਹਾਂਜੀ। ਅਵਾਰਾ ਕੁੱਤੇ ਹੈ ਉਹ।
ਅੱਛਾ, ਉਹ ਤੋਂ ਬਾਅਦ ਡਰ ਦਾ ਮਾਹੌਲ ਬਣਿਆ ਹੋਇਆ ਇੱਥੇ ਕਿ?
ਸਰ, ਨਹੀਂ, ਉਹ तो आते जाते रहते हैं यहाँ।
ਅੱਛਾ।
ਹਾਂਜੀ।
ਮਤਲਬ ਜੰਗਲ ਨਾਲ ਪੈਂਦਾ ਹੈ?
ਜੰਗਲ ਨਾਲ ਪੈਂਦਾ ਹੈ, ਬਾਕੀ ਤਾਂ ਹੈ ਹੀ ਇੱਧਰ ਜੰਗਲ ਵੀ ਹੈ, ਬਾਕੀ ਤਾਂ ਅਵਾਰਾ ਕੁੱਤੇ ਤਾਂ ਹੈ ਹੀ ਹੈ। ਐਸਾ ਘਬਰਾਉਣ ਦੀ ਕੋਈ ਲੋੜ ਨਹੀਂ ਇੱਥੇ।
ਘਬਰਾਉਣ ਦੀ ਲੋੜ ਤਾਂ ਨਹੀਂ ਹੈ? ਅੱਛਾ, ਇਹ ਬੰਦੇ ਪਰ ਅਟੈਕ ਕਰਦਾ ਹੈ ਕਿ ਨਹੀਂ ਕਰਦਾ ਹੈ?
ਨਹੀਂ ਸਰ, ਐਸਾ ਕੋਈ ਬਾਤ ਨਹੀਂ ਹੈ।
ਬਿਲਕੁਲ, ਇਹਨਾਂ ਦਾ ਮੰਨਣਾ ਹੈ ਕਿ ਅਕਸਰ ਇੱਥੇ ਵੇਖਣ ਨੂੰ ਮਿਲਦਾ ਹੈ ਕਿਉਂਕਿ ਜੰਗਲ ਨਾਲ ਪੈਂਦਾ ਹੈ, ਪਰ ਕਿਸੇ ਨੂੰ ਘਬਰਾਉਣ ਦੀ ਜ਼ਰੂਰਤ ਵੀ ਨਹੀਂ ਹੈ। ਹੋਰ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਆਖਿਰ ਉਹ ਕੀ ਸੋਚਦੇ ਨੇ। ਸਥਾਨਕ ਵਸਨੀਕ ਸਾਡੇ ਨਾਲ ਮੌਜੂਦ ਨੇ, ਉਹਨਾਂ ਤੋਂ ਜਾਣਦੇ ਆ ਕਿ ਆਖਿਰ ਜੋ ਲੈਪਰਡ ਇੱਥੇ ਘੁੰਮ ਰਿਹਾ ਹੈ ਕਿੰਨੇ ਸਮੇਂ ਤੋਂ ਵੇਖਣ ਨੂੰ ਮਿਲ ਰਿਹਾ ਹੈ ਤੇ ਕਿਸ ਪ੍ਰਕਾਰ ਡਰ ਦਾ ਮਾਹੌਲ ਉਹਨਾਂ ਦੇ ਮਨ ਦੇ ਵਿੱਚ ਬੈਠਿਆ ਹੈ। ਕੀ ਨਾਮ ਹੈ ਬ੍ਰਦਰ ਆਪਣਾ?
ਮੇਰਾ ਨਾਮ ਜੀ ਕਮਲ ਹੈ ਜੀ। ਤੇ ਅਸੀਂ ਪਿਛਲੇ ਹਫ਼ਤੇ ਇੱਥੇ ਦੇਖਿਆ ਜੀ, ਇੱਕ ਲੈਪਰਡ ਸੀਗਾ ਜੀ। ਸਵੇਰ ਦਾ ਟਾਈਮ ਸੀ ਕੋਈ 5:45 ਵਜੇ ਦਾ ਜੀ। ਤੇ ਉਹਦੇ ਨਾਲ ਉਹਦੇ ਇੱਕ ਜਾਂ ਦੋ ਬੱਚੇ ਵੀ ਸੀਗੇ। ਇੱਕ ਤਾਂ ਆਪਾਂ ਦੇਖਿਆ ਹੈਗਾ, ਦੂਸਰੇ ਦਾ ਸਾਨੂੰ ਪਤਾ ਨਹੀਂ, ਕਿਉਂਕਿ ਅਸੀਂ ਉਸ ਤੋਂ ਪਹਿਲਾਂ ਸੁਣਿਆ ਸੀਗਾ ਵੀ ਜਲਫਾ ਮਾਤਾ ਦੋ ਘੁੰਮ ਰਿਹਾ ਇੱਕ ਲੈਪਰਡ, ਉਹਦੇ ਨਾਲ ਉਹਦੇ ਦੋ ਬੱਚੇ ਆ, ਤਾਂ ਸਾਨੂੰ ਸ਼ੱਕ ਇਹ ਹੈਗਾ ਵੀ ਉਹੀ ਹੋ ਸਕਦਾ ਇੱਥੇ ਉਹ।
ਤੇ ਅਸੀਂ ਤੁਹਾਤੋਂ ਵੀ ਤੇ ਨਗਰ ਪਰਿਸ਼ਦ ਤੋਂ ਵੀ ਬੇਨਤੀ ਕਰਦੇ ਹਾਂ ਕਿ ਜਿਹੜੀ ਇਹ ਝਾੜੀਆਂ ਹੋ ਰੱਖੀਆਂ ਨਾ ਜੀ, ਇਹਨਾਂ ਨੂੰ ਕਿਸੇ ਤਰੀਕੇ ਨਾਲ ਕਰਵਾ ਕੇ ਵੀ ਇਹਨਾਂ ਨੂੰ ਕਟਾਇਆ ਜਾਵੇ ਜਾਂ ਇਹਨਾਂ ਦੇ ਉੱਤੇ ਦਵਾਈ ਛਿੜਕੀ ਜਾਵੇ ਤਾਂ ਕਿ ਇਹ ਸੁੱਕ ਜਾਣ। ਵੀ ਸਾਨੂੰ ਨਿਆਣਿਆਂ ਨੂੰ ਜਿੱਦਾਂ ਦਿਨ ਦੇ ਵਿੱਚ ਨਿਆਣੇ ਨੂੰ ਘੁੰਮਦੇ ਹੈਗੇ ਸਾਡੇ ਹੀ, ਤਾਂ ਸਾਡੇ ਵੀ ਡਰ ਦਾ ਮਾਹੌਲ ਬਣਿਆ ਰਹਿੰਦਾ ਹੈਗਾ।
ਅੱਛਾ, ਇੱਕ ਇਹ ਦੱਸਿਓ ਕਿ ਰਾਤ ਦੀ ਵੀਡੀਓ ਵਾਇਰਲ ਹੋ ਰਹੀ ਹੈ, ਲੈਪੜ ਦੀ ਸਪੋਰਟ ਕੀਤਾ ਗਿਆ ਸੜਕ ਦੇ ਕਿਨਾਰੇ ਇੱਥੇ।
ਹਾਂਜੀ।
ਉਹ ਵੀਡੀਓ ਵੇਖੀ ਹੈ ਤੁਸੀਂ ਜੀ?
ਹਾਂਜੀ, ਮੈਂ ਰਾਤੀ ਵੇਖੀ ਸੀਗੀ ਉੱਥੇ ਜੀ।
ਕਿੱਥੇ ਦੀ ਵੀਡੀਓ ਹੈ ਜੀ ਉਹ?
ਉਹ ਦੱਸ ਤਾਂ ਇੱਧਰ ਦੀ ਹੋਈ ਰਹੇ ਜੀ, ਇਹ ਮੇਨ ਰੋਡ ਦੀ, ਤੇ ਹੋ ਸਕਦਾ ਜੀ ਉੱਥੇ ਦੀ ਹੋਈ ਹੋਵੇ, ਅਸੀਂ ਇੰਨਾ ਮਤਲਬ ਧਿਆਨ ਨਹੀਂ ਦਿੱਤਾ ਹੈਗਾ। ਪਰ ਫਿਰ ਵੀ ਉਸ ਤੋਂ ਪਹਿਲਾਂ ਅਸੀਂ ਸੁਣਿਆ ਸੀਗਾ ਜਦੋਂ ਇਹ ਜੱਸ ਹਸਪੀਟਲ ਦੇ ਕੋਲ ਤੋਂ ਹੀ ਜੀ ਇੱਕ ਦਿਨ ਪਹਿਲਾਂ ਵੀ ਨਿਕਲੇਗਾ, 2 ਕੁ ਮਹੀਨੇ ਪਹਿਲਾਂ, ਉਦੋਂ ਛਾਲ ਮਾਰ ਕੇ ਇੱਧਰ ਨੂੰ ਇੱਕ ਕ੍ਰੋਸ ਕਰਕੇ ਨਿਕਲ ਗਿਆ ਸੀਗਾ ਸੜਕ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਜੀ ਇਹੀ ਮੰਗ ਕਰਦੇ ਹਾਂ ਜੀ ਵੀ ਨਿਆਣੇ ਜਿੱਦਾਂ ਛੋਟੇ ਹੈਗੇ ਜੀ, ਇਹ ਘੁੰਮਦੇ, ਨਿਆਣੇ ਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਹੁੰਦਾ ਹੈਗਾ। ਵੱਡਾ ਬੰਦਾ ਤਾਂ ਇਗਨੋਰ ਵੀ ਕਰ ਸਕਦਾ, ਡਰ ਕੇ ਭਜਾ ਵੀ ਸਕਦਾ ਜੀ ਉਹਨਾਂ ਨੂੰ, ਲੇਕਿਨ ਨਿਆਣਿਆਂ ਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਹੈਗਾ। ਅਸੀਂ ਬੇਨਤੀ ਇਹ ਕਰਦੇ ਆ ਵੀ ਜਿੱਦਾਂ ਇੱਥੇ ਝਾੜੀਆਂ ਝੂੜੀਆਂ ਹੋ ਰੱਖੀਆਂ ਜੀ, ਇਹਨਾਂ ਨੂੰ ਥੋੜ੍ਹਾ ਜਿਹਾ ਸਾਫ਼ ਕਰਵਾ ਦਿੱਤਾ ਜਾਵੇ ਜੀ।
ਬਿਲਕੁਲ, ਇਹ ਸਥਾਨਕ ਵਸਨੀਕ ਨੇ ਤੇ ਕਿਤੇ ਨਾ ਕਿਤੇ ਮਨ ਦੇ ਵਿੱਚ ਡਰ ਵੀ ਹੈ ਕਿਉਂਕਿ ਲੈਪੜ ਜੰਗਲੀ ਜਾਨਵਰ ਹੈ। ਤੇ ਜੀਵ ਵਿਭਾਗ ਦੀ ਜੋ ਟੀਮ ਹੈ ਉਹ ਵੀ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰ ਜਿਹੜਾ ਲੈਪੜ ਸਪੋਰਟ ਕੀਤਾ ਗਿਆ ਜੀ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਇੱਥੇ ਲੈਪੜ ਘੁੰਮ ਰਿਹਾ ਹੈ?
ਮੈਨੂੰ ਸਰ ਸਾਡੇ ਡੀਐਫ ਕੁਲਵਾਸ ਸਰ ਦਾ ਫੋਨ ਆਇਆ ਸੀਗਾ ਸਵੇਰੇ, ਕਿਸੇ ਨੇ ਉਹਨਾਂ ਨੂੰ ਵੀਡੀਓ ਪਾਈ ਹੈ ਤੇ ਮੈਸੇਜ ਲਾਇਆ ਹੋਣਾ ਵੀ ਸਵੇਰੇ ਨਾ ਲੈਪੜ ਜਿਹੜਾ ਸੀ ਨਾ ਰਾਤ ਕੋਈ ਵਿਜੇ ਸੀਗਾ ਜੀ ਮਹਿਰਾ ਜੀ, ਉਹਨੇ ਮਤਲਬ ਜਦੋਂ ਗੱਡੀ ਲੈ ਕੇ ਆਉਂਦਾ ਸੀਗਾ 11 ਕੁ ਵਜੇ ਤੇ ਉਹਨੇ ਰੋਡ 'ਤੇ ਦੇਖਿਆ ਜੀ, ਉਹਨੇ ਇੱਕ ਕੁੱਤੇ ਨੂੰ ਦਬੋਚਿਆ ਸੀਗਾ ਜੀ ਤੇ ਜਦੋਂ ਲਾਈਟਾਂ ਵੱਜੀਆਂ ਤੇ ਉਹ ਕੁੱਤੇ ਨੂੰ ਛੱਡ ਕੇ ਭੱਜ ਗਿਆ ਜੀ ਤੇ ਉਹਨਾਂ ਨੂੰ ਉਹਦੀ ਵੀਡੀਓ ਵੀ ਬਣਾਈ ਹੈ ਤੇ ਉਹ ਵੀਡੀਓ ਵਾਇਰਲ ਕਰਤੀ ਹੈ ਤੇ ਸਾਨੂੰ ਹਦਾਇਤਾਂ ਜੀ। ਅਸੀਂ ਆਲਰੇਡੀ 400 ਮੀਟਰ ਦੇ ਵਿੱਚ ਪਹਿਲੇ ਵੀ ਪਿੰਜਰਾ ਲਗਾਇਆ ਹੋਇਆ, ਉਹਦੇ 'ਚ ਸ਼ਿਕਾਰ ਡੇਲੀ ਲਗਾਉਂਦੇ ਆ ਜੀ, 2 ਦਿਨ ਹੋ ਗਏ ਆ ਜੀ। ਤੇ ਬਾਕੀ ਸਾਡੀ ਰਾਤ ਨੂੰ ਗਸ਼ਤ ਜਾਰੀ ਹੁੰਦੀ ਹੈ ਜੀ ਤੇ ਸਾਡੇ ਰੇਂਜ ਅਫਸਰ, ਬਲਾਕ ਅਫਸਰ ਸਾਡੇ ਨਾਲ ਹੁੰਦੇ ਆ ਜੀ। ਤੇ ਬਾਕੀ ਲੋਕਾਂ ਨੂੰ ਤਾਂ ਹਦਾਇਤਾਂ ਇਹੀ ਹੈ ਵੀ ਰਾਤ ਨੂੰ ਨਿਕਲਦੇ ਆ। ਹੁਣ ਇਹ ਜਾਨਵਰ ਹੈ ਜੀ, ਇਹ ਨਾਲ ਸ਼ਿਵਾਲਿਕ ਰੇਂਜ ਆ ਜੀ ਤੇ ਇਹ ਆਪਣੇ ਸ਼ਿਕਾਰ ਲਈ ਇਹ ਕੁੱਤੇ ਬਹੁਤ ਆ ਜੀ ਅਵਾਰਾ, ਉਹਦੇ ਕਰਕੇ ਨਿਕਲ ਜਾਂਦਾ ਜੀ ਇਹ। ਤੇ ਵੈਸੇ ਹਿਊਮਨ 'ਤੇ ਤਾਂ ਕਦੇ ਅਟੈਕ ਕਰਦਾ ਨਹੀਂ, ਫਿਰ ਵੀ ਰਾਤ ਨੂੰ ਲੋਕ ਨਿਕਲਦੇ ਤੇ ਡੰਡਾ ਜਾਂ ਟੋਰਚ ਵਗੈਰਾ ਲੈ ਕੇ ਹੀ ਨਿਕਲਣ। ਬਾਕੀ ਕੋਈ ਡਰਨ ਦੀ ਲੋੜ ਨਹੀਂ ਹੈ, ਜੇ ਕੋਈ ਵੀ ਇੱਦਾਂ ਦੀ ਕੋਲ ਹੈ ਤਾਂ ਸਾਨੂੰ ਮਤਲਬ ਡਾਇਰੈਕਟ ਫੋਨ ਕਰ ਸਕਦੇ ਆ।
ਅੱਛਾ ਅਮਰ ਜੀ, ਇਹ ਤਾਂ ਹੋ ਗਈ ਰਾਤ ਦੀ ਗੱਲ, ਜੇਕਰ ਦਿਨਾਂ ਨੂੰ ਮਿਲਦਾ ਹੈ ਤਾਂ ਫਿਰ ਤੁਹਾਡੇ ਕੋਲ ਇਸ ਤਰ੍ਹਾਂ ਦੇ ਇੰਤਜ਼ਾਮ ਹੈ ਕਿ ਉਸ ਨੂੰ ਪਕੜ ਲਿਆ ਜਾਵੇ ਦਿਨ ਦੇ ਸਮੇਂ ਵੀ?
ਸਰ ਕਿਤੇ ਇੱਕ ਜਗ੍ਹਾ ਬੈਠਾ ਹੋਵੇ ਫਿਰ ਤਾਂ ਅਸੀਂ ਟ੍ਰੈਂਕੁਲਾਈਜ਼ਰ ਗਨ ਸਾਡੇ ਕੋਲ ਹੈਗੀ ਆ, ਉਹਨੂੰ ਬੇਹੋਸ਼ ਕਰਕੇ ਅਸੀਂ ਕਰਦੇ ਆ, ਜਾਂ ਕਿਤੇ ਘਿਰਿਆ ਤੇ ਨੈੱਟ ਦੇ ਨਾਲ ਜਾਂ ਫਿਰ ਪਿੰਜਰਾ ਲਗਾ ਕੇ ਕਰ ਸਕਦੇ ਸਰ।
ਪਰ ਫਿਲਹਾਲ ਉਹਨੂੰ ਇੰਤਜ਼ਾਰ ਕਰਨਾ ਪਏਗਾ ਕਿ ਪਿੰਜਰਾ ਲਗਾ ਕੇ ਤਾਂ ਹੀ ਉਹ ਕੈਪਚਰ ਹੋਏਗਾ।
ਨਹੀਂ ਸਰ, ਇੱਕ ਜਗ੍ਹਾ ਰਹਿੰਦੇ ਨਹੀਂ ਸਰ, ਇਹ ਤਾਂ ਆਇਆ ਕਿਤੇ ਸ਼ਿਕਾਰ ਦੀ ਭਾਲ 'ਚ ਆਇਆ, ਆ ਕੇ ਨਿਕਲ ਗਿਆ, ਇੱਕ ਜਗ੍ਹਾ ਤਾਂ ਰਹਿੰਦਾ ਨਹੀਂ ਸਰ, ਇਹ ਜੰਗਲੀ ਜਾਨਵਰ ਹੈ, ਇਹ ਨਿਕਲ ਜਾਂਦੇ ਜੀ ਸਰ।
ਅੱਛਾ, ਜਿਹੜੀ ਵੀਡੀਓ ਰਾਤ ਦੀ ਹੋਈ ਹੈ ਉਹਦੀ ਪੁਸ਼ਟੀ ਕਰ ਦਿਓ ਕਿ ਵੀਡੀਓ ਇੱਥੇ ਦੀ ਹੀ ਹੈ ਉਹ ਵਾਲੀ?
ਹਾਂ, ਵੀਡੀਓ ਇੱਥੋਂ ਦੀ ਹੈ ਸਰ, ਲੋਕੇਸ਼ਨ ਇੱਥੋਂ ਦੀ ਹੈ ਸਰ। ਬੱਚਾ ਹੈ ਨਾਲੇ ਉਹ ਹਾਲੇ ਮਤਲਬ ਬਹੁਤਾ ਵੱਡਾ ਨਹੀਂ ਹੈ ਸਰ, ਬੱਚਾ ਹੈ ਹਾਲੇ।
ਠੀਕ ਹੈ, ਤੇ ਜੇ ਉੱਚ ਅਧਿਕਾਰੀ ਹੈ ਉਹਨਾਂ ਦੇ ਧਿਆਨ ਦੇ ਵਿੱਚ ਮਾਮਲਾ ਆ ਗਿਆ ਹੈ?
ਹਾਂਜੀ। ਹਾਂਜੀ ਸਰ, ਮੈਨੂੰ ਸਾਡੇ DFO sir ਨੇ ਹੀ ਮੈਨੂੰ ਮਤਲਬ ਕਾਲ ਕੀਤੀ ਸੀਗੀ ਜੀ, ਮੈਸੇਜ ਵੀ ਲਾਇਆ ਵੀ ਮੁਸਤੈਦੀ ਦੇ ਨਾਲ ਉੱਥੇ ਗਸ਼ਤ ਵੀ ਕਰੋ ਤੇ ਇਹਨੂੰ ਹੈਂਡਲ ਕਰੋ ਜਿੱਦਾਂ ਵੀ ਹੈ।
ਅੱਛਾ, ਪਿੰਜਰਾ ਤੁਸੀਂ ਕੁਝ ਦਿਨ ਪਹਿਲਾਂ ਲਗਾਇਆ ਸੀ, ਉਦੋਂ ਵੀ ਲੈਪਰਡ ਦੇਖਿਆ ਗਿਆ ਤੇ ਹੁਣ ਇੱਕ ਵਾਰ ਫੇਰ ਦੇਖਿਆ ਗਿਆ।
ਨਹੀਂ, 2 ਦਿਨ ਪਹਿਲੇ ਦੀ ਗੱਲ ਹੈ ਸਰ, 2 ਦਿਨ ਪਹਿਲੇ ਆਪਾਂ ਪਿੰਜਰਾ ਲਗਾਏ ਇਸੇ 400 ਮੀਟਰ ਦੀ ਰੇਂਜ ਵਿੱਚ ਹੀ ਹੈ, ਸਰਾਊਂਡਿੰਗ ਏਰੀਆ ਸਰ। ਉਹ ਕਦੇ ਜਾਨਵਰ ਉੱਧਰ ਚੱਲ ਜਾਂਦਾ, ਕਦੇ ਇੱਧਰ ਆ ਜਾਂਦਾ ਸਰ, ਨਾਲ ਜੰਗਲ ਹੈਗਾ ਸਰ, ਜੰਗਲ ਤੋਂ ਰਾਤ ਨੂੰ ਆ ਜਾਂਦਾ ਨਿਕਲ ਕੇ ਸ਼ਿਕਾਰ ਦੀ ਭਾਲ 'ਚ। ਹਾਂਜੀ।
ਤੇ ਹੁਣ ਉਸ ਨੂੰ ਆਸ ਕੀਤੀ ਜਾ ਸਕਦੀ ਹੈ ਕਿ ਉਸ ਨੂੰ ਆਪਣੀ ਗਸ਼ਤ ਵਧਾ ਕੇ ਤੇ ਜਾਂ ਹੋਰ ਆਪਣੀ ਨਫਰੀ ਵਧਾ ਕੇ ਉਸ ਨੂੰ ਜਲਦੀ ਤੋਂ ਜਲਦ ਪਕੜਨੇ ਦੀ ਕੋਸ਼ਿਸ਼ ਕੀਤੀ ਜਾਏਗੀ?
ਹਾਂਜੀ ਸਰ, ਬਿਲਕੁਲ ਸਰ, ਅਸੀਂ ਪਿੰਜਰਾ ਲਗਾਇਆ ਹੋਇਆ, ਸ਼ਿਕਾਰ ਵੀ ਡੇਲੀ ਲਾਈਦਾ ਸਰ, ਬਾਕੀ ਵੀ ਸਾਨੂੰ ਗਸ਼ਤ ਰਾਤ ਨੂੰ ਜਾਰੀ ਹੁੰਦੀ, ਸਟਾਫ ਸਾਡੇ ਨਾਲ ਹੁੰਦਾ ਜੀ ਸਾਰਾ।
ਬਿਲਕੁਲ, ਇਹ ਸੀਗੇ ਸੰਬੰਧਿਤ ਅਧਿਕਾਰੀ ਜੀਵ ਵਿਭਾਗ ਦੇ, ਜਿਵੇਂ ਇਹਨਾਂ ਨੇ ਦੱਸਿਆ ਕਿ ਇਹਨਾਂ ਨੂੰ ਕੋਲ ਆਈ ਸੀ ਤੇ ਉਸ ਤੋਂ ਬਾਅਦ ਮੌਕੇ ਉੱਤੇ ਪਹੁੰਚੇ। ਵੀਡੀਓ ਦੀ ਵੀ ਪੁਸ਼ਟੀ ਕੀਤੀ ਗਈ ਹੈ ਕਿ ਉਹ ਵੀਡੀਓ ਹੈ nangal ਭਾਖੜਾ ਰੋਡ ਤੇ ਜਸ ਹਸਪੀਟਲ ਦੇ ਲਾਗੇ ਦੀ। ਚਾਹੇ ਚਾਰੇ ਪਾਸੇ ਘਰ ਵੀ ਆ, ਪਰ ਜੰਗਲ ਵੀ ਇੱਥੇ ਨਾਲ ਲੱਗਦਾ ਹੈ, ਕਿਉਂਕਿ ਜੰਗਲੀ ਜੀਵ ਹੈ, ਜੰਗਲ ਦੇ ਵਿੱਚ ਰਹਿੰਦਾ ਤੇ ਆਪਣੇ ਸ਼ਿਕਾਰ ਦੀ ਭਾਲ ਦੇ ਵਿੱਚ ਰਾਤ ਦੇ ਸਮੇਂ ਉਹ ਇਸ ਜਗ੍ਹਾ ਉੱਤੇ ਆ ਗਿਆ ਸੀ ਤੇ ਉਸ ਦੀ ਵੀਡੀਓ ਮਿਲੀ ਸੀ। ਪਰ ਇਹਨਾਂ ਨੇ ਕਿਹਾ ਕਿ ਜ਼ਿਆਦਾ ਡਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਆਦਮੀ ਤੇ ਹਿਊਮਨ ਤੇ ਅਟੈਕ ਜ਼ਿਆਦਾ ਨਹੀਂ ਕਰਦਾ। ਪਰ ਇਹਨਾਂ ਵੱਲੋਂ ਗਸ਼ਤ ਵਧਾ ਦਿੱਤੀ ਗਈ ਹੈ, ਪਿੰਜਰਾ ਵੀ ਇੱਥੇ ਲਾਗੇ 400 ਮੀਟਰ ਦੀ ਰੇਂਜ ਦੇ ਵਿੱਚ ਲਗਾਇਆ ਹੋਇਆ ਹੈ। ਜੇਕਰ ਰਾਤ ਦੇ ਸਮੇਂ ਤੁਸੀਂ ਆਪਣੇ ਘਰ ਤੋਂ ਨਿਕਲਦੇ ਹੋ ਤਾਂ ਹੱਥ ਦੇ ਵਿੱਚ ਕੋਈ ਡੰਡਾ ਤੇ ਟੋਰਚ ਜ਼ਰੂਰ ਲੈ ਕੇ ਨਿਕਲੋ। ਵੈਸੇ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਗਸ਼ਤ ਇਹਨਾਂ ਦੀ ਲਗਾਤਾਰ ਜਾਰੀ ਹੈ। ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਵੀ ਮਾਮਲਾ ਆ ਚੁੱਕਿਆ ਹੈ ਤੇ ਇਹਨਾਂ ਨੂੰ ਆਸ ਹੈ ਕਿ ਜਲਦੀ ਇਸ ਲੈਪਰਡ ਨੂੰ ਪਕੜ ਲਿਆ ਜਾਵੇਗਾ। ਫਿਲਹਾਲ ਦੇ ਲਈ ਯਾਨੀ ਕਿ ਮੈਨੂੰ ਦਿਓ ਇਜਾਜ਼ਤ, ਧੰਨਵਾਦ।